ਪੰਜਾਬ ਯੂਨੀਵਰਸਿਟੀ ਮੁੱਦੇ ਤੇ ਆਪ ਵਫਦ ਨੇ ਪੰਜਾਬ ਦੇ ਰਾਜਪਾਲ ਨਾਲ ਮੁਲਾਕਾਤ ਕੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਦ ਤੱਕ ਕੇਂਦਰ ਪੰਜਾਬ ਯੂਨੀਵਰਸਿਟੀ ਬਾਰੇ ਹੁਕਮ ਪੂਰੀ ਤਰ੍ਹਾਂ ਵਾਪਸ ਨਹੀਂ ਲੈਂਦੀ, ਪੰਜਾਬੀ ਉਸ ਸਮੇਂ ਤੱਕ ਪਿਛਾਂਹ ਨਹੀਂ ਹਟਣਗੇ। ਇਸ ਦੌਰਾਨ ਸੰਸਦ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਪੰਜਾਬ ਵਿਧਾਨ ਸਭਾ 'ਚ ਪਾਸ ਹੋਏ ਐਕਟ ਨੂੰ ਬਦਲਣ ਜਾਂ ਸੋਧਣ ਦਾ ਕੇਂਦਰ ਕੋਲ ਕੋਈ ਹੱਕ ਨਹੀਂ। ਬਾਕੀ ਇਸ ਮੁੱਦੇ ਤੇ ਉਹ ਹੋਰ ਕੀ ਕੁਝ ਕਹਿ ਰਹੇ ਨੇ, ਉਹ ਵੀ ਸੁਣ ਲੈਂਦੇ ਹਾਂ।
ਸਾਡਾ ਬੁਨਿਆਦੀ ਤੌਰ ਤੇ ਇਹੀ ਕੇਂਦਰ ਸਰਕਾਰ ਨੂੰ ਸਵਾਲ ਹੈ ਔਰ ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਪੰਜਾਬ ਯੂਨੀਵਰਸਿਟੀ ਸੈਨੇਟ ਔਰ ਸਿੰਡੀਕੇਟ ਪੰਜਾਬ ਦੀ ਅਸੈਂਬਲੀ ਚੋਂ ਪਾਸ ਹੋਏ ਐਕਟ ਦੇ ਰਾਹੀਂ ਹੋਣੀ ਚਾਹੀਦੀ ਹੈ। ਜਿਹੜਾ ਸਭ ਤੋਂ ਕਨਸਟੀਟਿਊਸ਼ਨਲ ਸਵਾਲ ਹੈ ਕਿ 1947 ਚ ਪੰਜਾਬ ਅਸੈਂਬਲੀ ਚੋਂ ਪਾਸ ਹੋਏ ਐਕਟ ਨੂੰ ਭਾਰਤ ਸਰਕਾਰ ਦੀ ਐਜੂਕੇਸ਼ਨ ਦੀ ਮਿਨਿਸਟਰੀ ਇੱਕ ਨੋਟੀਫਿਕੇਸ਼ਨ ਨਾਲ ਨਾ ਤੇ ਅਮੈਂਡ ਕਰ ਸਕਦੀ ਹੈ, ਨਾ ਰੱਦ ਕਰ ਸਕਦੀ ਹੈ। ਔਰ ਸਭ ਤੋਂ ਵੱਡੇ ਸਟੇਕ ਹੋਲਡਰ ਪੰਜਾਬ ਯੂਨੀਵਰਸਿਟੀ, ਜਿਸ ਤਰ੍ਹਾਂ ਚੀਮਾ ਸਾਹਿਬ ਨੇ ਦੱਸਿਆ ਕਿ ਤਕਰੀਬਨ 200 ਕਾਲਜ ਸਾਡੇ ਆ ਔਰ ਲਾਹੌਰ ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਇਹ ਵਿਰਾਸਤੀ ਇੰਸਟੀਟਿਊਸ਼ਨ ਹੈ, ਜਿਹਦੇ ਨਾਲ ਸਾਡਾ ਇਮੋਸ਼ਨਲ, ਸੰਵਿਧਾਨਿਕ ਤੇ ਇਤਿਹਾਸਿਕ ਰਿਸ਼ਤਾ ਹੈ। ਤੇ ਇਸ ਤਰੀਕੇ ਨਾਲ ਜਿਹੜਾ ਗੈਰ ਸੰਵਿਧਾਨਿਕ ਤੌਰ ਤਰੀਕਾ ਭਾਰਤ ਸਰਕਾਰ ਨੇ, ਭਾਜਪਾ ਦੀ ਕੇਂਦਰ ਸਰਕਾਰ ਨੇ ਅਪਣਾਇਆ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਔਰ ਇਸ ਮਾਮਲੇ ਤੇ ਤਮਾਮ ਪੰਜਾਬ ਦੇ ਵਿਦਿਆਰਥੀ, ਟੀਚਰ, ਨਾਨ ਟੀਚਰ ਸਾਰੇ ਇਕਜੁੱਟ ਹੋ ਕੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਜਿਹੜਾ ਪਿਛਲੇ 60 ਸਾਲ ਤੋਂ ਕੰਮ ਕਰ ਰਿਹਾ, ਜਿਹੜਾ ਚੀਮਾ ਸਾਹਿਬ ਨੇ ਤੁਹਾਡੇ ਸਾਹਮਣੇ ਗੱਲ ਰੱਖੀ ਆ, ਉਹ ਬਹਾਲ ਰਵੇ, ਉਹ ਕੰਟੀਨਿਊ ਰਵੇ। ਔਰ ਸਭ ਤੋਂ ਜ਼ਰੂਰੀ ਕਿ ਪੰਜਾਬ ਦੀ ਨੁਮਾਇੰਦਗੀ ਜਿਹੜੀ ਆ, ਉਹ ਲਗਾਤਾਰ ਪੰਜਾਬ ਯੂਨੀਵਰਸਿਟੀ ਦੀ ਡਿਸੀਜਨ ਮੇਕਿੰਗ 'ਚ ਉਸੇ ਤਰੀਕੇ ਨਾਲ ਜਾਰੀ ਰਹੂਗੀ। ਇਹ ਸਾਡੀ ਜੱਦੋਜਹਿਦ ਹੈ। ਇਹੀ ਅਸੀਂ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ।
ਉਧਰ ਸੰਗਰੂਰ ਤੋਂ ਸੰਸਦ ਮੈਂਬਰ ਮੀਤ ਹੇਰ ਨੇ ਪੰਜਾਬ ਯੂਨੀਵਰਸਿਟੀ ਨਾਲ ਜੁੜੇ ਕਈ ਮਸਲਿਆਂ ਤੋਂ ਪਰਦਾ ਚੁੱਕਿਆ ਤੇ ਕਿਹਾ ਕਿ ਪੰਜਾਬੀਆਂ ਦਾ ਬੀਜੇਪੀ ਟੈਂਪਰੇਚਰ ਚੈੱਕ ਕਰ ਰਹੀ ਹੈ।
ਸਾਡੇ ਲਈ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਪੰਜਾਬ ਦੇ ਲੋਕਾਂ ਲਈ ਇਹ ਇਕੱਲਾ ਇਹ ਨਹੀਂ ਵੀ ਇੱਕ ਵਿੱਦਿਅਕ ਅਦਾਰਾ ਹੈ ਜਿੱਥੋਂ ਕਹਿ ਲਓ ਵੀ ਬੱਚੇ ਗ੍ਰੈਜੂਏਸ਼ਨ ਕਰਦੇ ਆ, ਮਾਸਟਰਸ ਕਰਦੇ ਆ, PhD ਕਰਦੇ ਆ ਤੇ ਆਪਣੇ ਫੀਲਡ ਜਾ ਕੇ ਕੰਮ ਕਰਦੇ ਆ। ਸਾਡੀ ਇਹਦੇ ਨਾਲ ਜਿਹੜੀ ਸਾਂਝ ਹੈ, ਉਹ ਦਹਾਕਿਆਂ ਦੀ ਹੈ। ਮੈਂ ਯਾਦ ਹੈ ਜਦੋਂ ਪਿਛਲੀ ਵਾਰ ਵੀ ਇਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਵਿਧਾਨ ਸਭਾ ਚ ਮਤਾ ਆਇਆ ਸੀ, ਮੈਂ ਉਦੋਂ ਹਾਇਰ ਐਜੂਕੇਸ਼ਨ ਮਿਨਿਸਟਰ ਸੀ। ਉੱਥੇ ਵੀ ਇਸ ਗੱਲ ਦਾ ਜ਼ਿਕਰ ਜਿਹੜਾ ਕੀਤਾ ਸੀ ਕਿ ਜਦੋਂ ਪੰਜਾਬ ਜਾਂ ਕਹਿ ਲਓ ਵੀ ਭਾਰਤ ਤੇ ਪਾਕਿਸਤਾਨ ਵੰਡੇ ਗਏ, ਤਾਂ ਲੱਖਾਂ ਪੰਜਾਬੀ ਆ ਜਿਹੜਾ ਆਪਣੇ ਪਹਿਲੇ ਘਰ, ਕਿਉਂਕਿ ਸਾਡੀ ਬੜੀ ਵਿਰਾਸਤ, ਸਾਡੀਆਂ ਹਿਸਟੋਰੀਕਲ ਬਿਲਡਿੰਗਸ ਤੇ ਜਿਹੜੀਆਂ ਪਾਕਿਸਤਾਨ ਰਹਿ ਗਈਆਂ, ਤਾਂ ਜਦੋਂ ਲੱਖਾਂ ਪੰਜਾਬੀ ਪਾਕਿਸਤਾਨ 'ਚ ਆਪਣਾ ਸਾਰਾ ਕੁਝ ਛੱਡ ਕੇ ਆਏ, ਤਾਂ ਪੰਜਾਬ ਯੂਨੀਵਰਸਿਟੀ ਵੀ ਆਪਣਾ ਪਹਿਲਾ ਘਰ ਜਿਹੜਾ ਲਾਹੌਰ ਛੱਡ ਕੇ ਸਾਡੇ ਨਾਲ ਇੱਥੇ ਹੁਸ਼ਿਆਰਪੁਰ ਆਈ ਤੇ ਉਸ ਤੋਂ ਬਾਅਦ ਪੰਜਾਬ ਦੇ ਹੀ ਜਿਹੜੇ ਪਿੰਡ ਨੇ ਉਜਾੜ ਕੇ ਚੰਡੀਗੜ੍ਹ 'ਚ ਜਿਹੜਾ ਕਹਿ ਲਓ ਵੀ ਨਵਾਂ ਘਰ, ਨਵੀਂ ਯੂਨੀਵਰਸਿਟੀ ਜਿਹੜੀ ਆ ਉਹ ਬਣਾਈ ਗਈ। ਇਸ ਕਰਕੇ ਪੰਜਾਬੀਆਂ ਦੀ ਬੜੀ ਇਮੋਸ਼ਨਲ ਜਿਹੜੀ ਅਟੈਚਮੈਂਟ ਹੈ ਪੰਜਾਬ ਯੂਨੀਵਰਸਿਟੀ ਦੇ ਨਾਲ। ਪਰ ਕੇਂਦਰ ਦੀ ਪਤਾ ਨਹੀਂ ਐਸੀ ਕੀ ਮਜਬੂਰੀ ਹੈ, ਦੁਬਾਰਾ ਦੁਬਾਰਾ ਇਹਦੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਨਾਲੇ ਜਿਵੇਂ ਕੰਗ ਸਾਹਿਬ ਨੇ ਦੱਸਿਆ ਕਿ ਇਹਦਾ ਜਿਹੜਾ ਸਟੇਟਸ ਹੈ ਉਹ ਬਿਲਕੁਲ ਸਾਫ਼ ਲਿਖਿਆ ਹੋਇਆ ਕਿ ਇੰਟਰ ਸਟੇਟ ਬਾਡੀ ਕਾਰਪੋਰੇਟ ਹੈ। ਇਹਨੂੰ ਤੁਸੀਂ ਵਿਦਆਊਟ ਕੰਸਲਟੇਸ਼ਨ ਪੰਜਾਬ ਦੇ ਨਾਲ ਤੁਸੀਂ ਇਹਨੂੰ ਅਮੈਂਡ ਨਹੀਂ ਕਰ ਸਕਦੇ, ਪਰ ਫਿਰ ਵੀ ਗੈਰ ਸੰਵਿਧਾਨਿਕ ਤਰੀਕੇ ਨਾਲ ਇਹਨੂੰ ਜਿਹੜਾ ਅਮੈਂਡ, ਇਹ ਪਹਿਲੀ ਵਾਰ ਨਹੀਂ, ਇਹ ਤੋਂ ਪਹਿਲਾਂ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਕਿਉਂਕਿ ਉਦੋਂ ਵੀ ਜਦੋਂ ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆਂਦਾ, ਉਦੋਂ ਇਹਨੂੰ ਰੱਦ ਕੀਤਾ ਗਿਆ। ਉਦੋਂ ਪਹਿਲਾਂ ਵੀ ਤੁਹਾਡੇ ਧਿਆਨ 'ਚ ਹੋਣਾ ਕਿ ਜਿਹੜਾ ਹਰਿਆਣਾ ਖੁਦ ਬਾਂਸੀ ਲਾਲ ਇਹਦੇ ਚੋਂ ਨਿਕਲੇ ਕਿ ਜੀ ਸਾਨੂੰ ਤਾਂ ਜੀ ਪੰਜਾਬ ਯੂਨੀਵਰਸਿਟੀ ਦੀ ਐਫੀਲੀਏਸ਼ਨ ਚਾਹੀਦੀ ਨਹੀਂ, ਆਪ ਉਹਨਾਂ ਨੇ ਆਪਣੀ ਯੂਨੀਵਰਸਿਟੀ ਬਣਾਈ। ਉਹਨਾਂ ਨੂੰ ਦੁਬਾਰਾ ਹਰਿਆਣਾ ਨੂੰ ਹਿੱਸਾ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਤੁਹਾਡੇ ਯਾਦ ਹੋਣਾ ਇੱਕ ਵਾਰੀ ਇਹ ਵੀ ਕੋਸ਼ਿਸ਼ ਕੀਤੀ ਕਿ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਨਾਮ ਹੈ ਉਹਨੂੰ ਬਦਲਿਆ ਜਾਵੇ। ਇਹ ਮਤਲਬ ਕਿ ਦੁਬਾਰਾ ਦੁਬਾਰਾ ਯੂਨੀਵਰਸਿਟੀ ਨੂੰ ਲੈ ਕੇ ਵੀ ਤੇ ਜਿਹੜੇ ਹੋਰ ਵੀ ਪੰਜਾਬ ਦੇ ਬੜੇ ਇਦਾਂ ਦੇ ਸੰਵੇਦਨਸ਼ੀਲ ਮੁੱਦੇ ਹੈ ਜਿਨ੍ਹਾਂ ਨੂੰ ਲੈ ਕੇ ਕੇਂਦਰ ਦੀ ਭਾਜਪਾ ਸਰਕਾਰ ਹਮੇਸ਼ਾ ਪੰਜਾਬ ਦੇ ਲੋਕਾਂ ਦਾ ਇਮਤਿਹਾਨ ਲੈ ਲਓ ਜਾਂ ਜਿਹੜਾ ਟੈਂਪਰੇਚਰ ਆ ਉਹ ਚੈੱਕ ਕਰਦੀ ਰਹਿੰਦੀ ਹੈ।
ਇਸ ਤੋਂ ਇਲਾਵਾ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੇਂਦਰ ਤੇ ਪੰਜਾਬੀਆਂ ਨਾਲ ਧੋਖਾ ਕਮਾਉਣ ਦੇ ਇਲਜ਼ਾਮ ਲਗਾਏ। ਉਹਨਾਂ ਦੱਸਿਆ ਕਿ ਇਹ ਮਾਮਲਾ ਸਿਰਫ ਯੂਨੀਵਰਸਿਟੀ ਦਾ ਨਹੀਂ, ਸਗੋਂ 200 ਕਾਲਜਾਂ ਨਾਲ ਜੁੜਿਆ ਹੋਇਆ ਹੈ।
ਕੱਲੀ ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਨਹੀਂ ਹੋਈ। ਇਹ ਨਹੀਂ ਕਿ ਚੰਡੀਗੜ੍ਹ ਦੀ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ, ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ। ਪੰਜਾਬ ਦੇ 200 ਕਾਲਜ, 200 ਕਾਲਜ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇਗੇ ਔਰ ਲੱਖਾਂ ਹੀ ਸਟੂਡੈਂਟ ਜਿਹੜੇ ਪੰਜਾਬ ਦੇ ਨੇਗੇ, ਜਿਹੜੇ ਚੰਡੀਗੜ੍ਹ 'ਚ ਪੜ੍ਹਦੇ ਨੇਗੇ ਜਾਂ ਪੰਜਾਬ ਦੇ ਕਾਲਜਾਂ 'ਚ ਪੜ੍ਹਦੇ ਨੇਗੇ, ਉਹ ਸਾਰੇ ਪ੍ਰਭਾਵਿਤ ਹੋਏ ਨੇਗੇ, ਕਿਉਂਕਿ ਇੱਕ ਲਗਭਗ ਪਿਛਲੇ 60 ਸਾਲ ਤੋਂ ਇੱਕ ਬਹੁਤ ਹੀ ਅੱਛਾ ਜਿਹੜਾ ਸੈਟਅਪ, ਇੱਕ ਡੈਮੋਕ੍ਰੈਟਿਕ ਸੈਟਅਪ, ਇੱਕ ਆਟੋਨਮਸ ਬਾਡੀ ਦਾ ਸੈਟਅਪ ਜਿਹੜਾ ਬਣਿਆ ਹੋਇਆ ਸੀਗਾ, ਉਹਨੂੰ ਸੈਂਟਰ ਸਰਕਾਰ ਨੇ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਕਿ ਇੱਥੇ ਅਸੀਂ ਆਪਣਾ ਸਿਲੇਬਸ ਬਣਾਵਾਂਗੇ, ਇਸ 200 ਕਾਲਜ ਦੇ ਅੰਦਰ ਪੰਜਾਬ ਦੇ ਸਿਲੇਬਸ ਨੂੰ ਕਿਵੇਂ ਬਦਲਾਂਗੇ, ਪੰਜਾਬ ਦੇ ਜਿਹੜੇ ਅਧਿਆਪਕ ਨੇ ਉਹਨਾਂ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ, ਪੰਜਾਬ ਯੂਨੀਵਰਸਿਟੀ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ। ਇਹ ਸਾਰੇ ਸਿਸਟਮ ਨੂੰ ਤੋੜਨ ਦੇ ਲਈ ਜੋ ਪਿਛਲੇ 60 ਸਾਲ ਤੋਂ ਪੰਜਾਬ ਦੇ ਅੰਦਰ, ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਿਹਾ, ਉਹਨੂੰ ਤਬਾਹ ਕਰਨ ਦੇ ਲਈ ਨੋਟੀਫਿਕੇਸ਼ਨ ਜਿਹੜਾ ਉਹ 28 ਤਰੀਕ ਨੂੰ ਜਾਰੀ ਕੀਤਾ। ਫਿਰ 4 ਤਰੀਕ ਨੂੰ ਕੀ ਕਿਹਾ ਕਿ ਅਸੀਂ ਨੋਟੀਫਿਕੇਸ਼ਨ ਵਿਡਰਾ ਕਰ ਲਿਆ। ਵਿਡਰਾ ਨਹੀਂ ਕੀਤਾ, 5 ਮਿੰਟਾਂ ਬਾਅਦ ਹੀ ਆਫਟਰ ਦੀ 5 ਮਿੰਟਸ ਇੱਕ ਹੋਰ ਨੋਟੀਫਿਕੇਸ਼ਨ ਆ ਜਾਂਦਾਗਾ ਕਿ ਪੈਂਡਿੰਗ ਰੱਖ ਲਿਆ ਜਾਂਦਾਗਾ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਕੇਂਦਰ ਸਰਕਾਰ ਪੰਜਾਬ ਨੂੰ, ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੇ ਲੋਕਾਂ ਨਾਲ ਦਿਲ ਤੋਂ ਨਫ਼ਰਤ ਕਰਦੀ ਆ ਔਰ ਸਾਡੀਆਂ ਹੁਣ ਯੂਨੀਵਰਸਿਟੀਆਂ ਨੂੰ ਪੈ ਗਏ। ਕਦੇ ਪਹਿਲਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਹੁਣ ਦੂਜੀ ਅਟੈਂਪਟ ਜਿਹੜੀ ਆ ਸੈਂਟਰ ਸਰਕਾਰ ਦੀ, ਕੇਂਦਰ ਸਰਕਾਰ ਦੀ, ਭਾਰਤੀ ਜਨਤਾ ਪਾਰਟੀ ਦੀ, ਉਹ ਇਹ ਆ ਕਿ ਉਹ ਸਾਡੀ ਯੂਨੀਵਰਸਿਟੀ ਨੂੰ ਪੈ ਗਏ, 200 ਕਾਲਜਾਂ ਨੂੰ ਬਰਬਾਦ ਕਰਨ ਦਾ ਜਿਹੜਾ ਉਹਨਾਂ ਟੀਚਾ ਮਿੱਥ ਲਿਆ।